ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਹੋਰ ਸਾਰੇ ਠੀਕ ਹੋ? ਗੱਲ ਅੱਜ ਤੁਹਾਡੇ ਨਾਲ ਕਰਨੀ ਹੈ ਡੀਵਾਰਮਿੰਗ ਬਾਰੇ। ਡੀਵਾਰਮਿੰਗ ਪਹਿਲਾਂ ਕਹਿੰਦੇ ਕਿਹਨੂੰ ਹੈ? ਡੀਵਾਰਮਿੰਗ ਕਹਿੰਦੇ ਆ ਜਿਹੜੀ ਆਪਾਂ ਕਿਸੇ ਵੀ ਜਾਨਵਰ ਨੂੰ ਕੀੜੇ ਮਾਰ ਦਵਾਈ ਦੇਣੀ ਆ, ਉਹਨੂੰ ਡੀਵਾਰਮਿੰਗ ਦਾ ਨਾਮ ਦਿੱਤਾ ਜਾਂਦਾ ਹੈ। ਕਿਉਂਕਿ ਨਵੇਂ ਬੰਦੇ ਹੁੰਦੇ ਆ, ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਡੀਵਾਰਮਿੰਗ ਕਰਨੀ ਕਿਵੇਂ, ਕੀ ਚੀਜ਼ ਹੈ, ਕੀ ਹੁੰਦਾ, ਹਨਾ। ਵੱਖ-ਵੱਖ ਦਵਾਈਆਂ ਹੁੰਦੀਆਂ ਨੇ। ਅੱਜ ਆਪਾਂ ਡੀਵਾਰਮਿੰਗ ਕਰਦੇ ਹਾਂ ਨੀਲ ਜਾਨ ਨਾਲ। ਆਮ ਹੀ ਮੈਡੀਕਲਾਂ ਤੋਂ ਦਵਾਈ ਮਿਲ ਜਾਂਦੀ ਆ, ਬਹੁਤ ਹੀ ਚੰਗਾ ਰਿਜ਼ਲਟ ਆ। ਨਾਲ ਲਿਆਂਦੀ 60 ml ਦੀ ਸਿਰਿੰਜ। ਦੇਣ ਦਾ ਢੰਗ ਸੁਣ ਲਓ ਬਾਈ। ਦੇਣ ਦਾ ਢੰਗ, ਇਹਨੂੰ ਨਿਰਣੇ ਕਾਲਜੇ ਹੀ ਦੇਣੀ ਹੈ ਤੜਕੇ। ਬਹੁਤ ਸੋਹਣਾ ਰਿਜ਼ਲਟ ਮਿਲਦਾ। ਜੇ ਮਿੱਠਾ ਮੁੱਠਾ ਪਾਣੀ ਪਿਆ ਦੋਗੇ ਤਾਂ ਰੀਸ ਹੀ ਨਹੀਂ। ਉਦੋਂ ਬਾਅਦ ਕਿੰਨੀ ਦੇਣੀ ਹੈ? ਇਹਦੇ ਉੱਤੇ ਲਿਖਿਆ 3 ਕਿਲੋ ਬਾਡੀ weight ਮਗਰ 1 ml। ਜਿੰਨਾ ਜਿੰਨਾ ਬਾਡੀ weight ਹੈ, ਜੇ ਕਿਸੇ ਦਾ 30 ਕਿਲੋ ਆ ਤਾਂ 10 ml ਦੇ ਦੇਣੀ ਹੈ, 60 ਕਿਲੋ ਆ ਤਾਂ 20 ml ਦੇ ਦੇਣੀ ਹੈ। ਪਰ ਜਿਹੜੀ ਇਹਦੀ ਮੈਕਸੀਮਮ ਡੋਜ਼ ਹੁੰਦੀ ਆ, ਉਹ 20 ml ਹੀ ਹੁੰਦੀ ਆ। ਵੀ ਕਈ ਵਾਰੀ ਤੁਸੀਂ ਕਹਿ ਦੋ ਵੀ ਸਾਡਾ ਜਾਨਵਰ ਕੁਆਂਟਲ ਦਾ, ਫਿਰ ਤੁਸੀਂ 25 ਕੁ ml ਦੇ ਸਕਦੇ ਹੋ ਤੇ ਉੱਥੇ ਹੀ ਰਿਜ਼ਲਟ ਦਵਾਈ ਦੇ ਦਿੰਦੀ ਹੈ। ਜ਼ਰੂਰੀ ਨਹੀਂ ਹੁੰਦੀ ਆਪਾਂ ਉੱਥੇ 30 ml ਸਿੱਟਣੀ ਹੈ ਸਾਰੀ, ਨਹੀਂ, ਧੱਕਾ ਵੀ ਕਰ ਜਾਂਦੀ ਹੈ। ਜਿਵੇਂ ਬੱਕਰੀਆਂ ਨੂੰ ਕੱਲ੍ਹ ਦਾਣਾ ਪਾਣਾ ਪਾਇਆ ਸੀ ਆਪਾਂ, ਜਿਵੇਂ ਜੋ ਵੀ ਚੀਜ਼ ਹੈ ਨਾ, ਜਿਵੇਂ ਹੁਣ ਖੁਰਾਕ ਚੱਕੀ ਆ, ਮੋਕ ਲੱਗੀ ਪਈ ਆ ਤੁਹਾਡੇ ਸਾਹਮਣੇ। ਲੁਕੋ ਆਪਾਂ ਕਿਸੇ ਵੀ ਚੀਜ਼ ਦਾ ਰੱਖਦੇ ਨਹੀਂ, ਤੁਹਾਨੂੰ ਪਤਾ ਹੀ ਹੈ। ਮੋਕ ਲੱਗ ਗਈ ਪੰਜ ਛੇ ਬੱਕਰੀਆਂ ਨੂੰ ਘੱਟੋ ਘੱਟ। ਇਹਦੇ 'ਚ ਇਹਦਾ ਕਾਰਨ ਮੇਨ ਮਲੱਪ ਵੀ ਹੋ ਸਕਦੇ ਨੇ। ਇਹਦਾ ਕਾਰਨ ਮੇਨ ਵੀ ਆਪਾਂ ਦਾਣਾ ਵੱਧ ਵੀ ਪਾਇਆ ਹੋ ਸਕਦਾ ਗਾ। ਪਰ ਕਿਉਂ ਨਾ ਜਦੋਂ ਆਪਾਂ ਖੁਰਾਕ ਪਾਉਣੀ ਆ, ਇੱਕ ਨਵੇਂ ਸਿਰੇ ਤੋਂ ਸਟਾਰਟ ਕਰੀਏ, ਹੈ ਨਾ। ਵੀ ਜੇ ਅੰਦਰ ਮਲੱਪ ਹੋਣਗੇ ਆਂਤਾਂ ਦੇ ਵਿੱਚ, ਤਾਂ ਜਾਨਵਰ ਆਟੋਮੈਟਿਕ ਹੀ ਨਹੀਂ ਰਾਜੀ ਹੁੰਦਾ, ਫਿਰ ਤੁਸੀਂ ਕਿੰਨੀ ਮਰਜ਼ੀ ਖੁਰਾਕ ਪਾਈ ਚੱਲੋ। ਇਹਦਾ ਡੀਵਾਰਮਿੰਗ ਦਾ ਫਾਇਦਾ ਇਹੀ ਹੁੰਦਾ ਹੈ ਵੀ ਜਿਹੜੀ ਤੁਸੀਂ ਖੁਰਾਕ ਪਾ ਰਹੇ ਹੋ, ਉਹ ਮਿੱਟੀ ਦੇ ਪੋਚੇ ਵਾਂਗੂ ਪ੍ਰੋਪਰ ਸਰੀਰ ਨੂੰ ਲੱਗੇ, ਉਹਨੂੰ ਡੀਵਾਰਮਿੰਗ ਕਹਿੰਦੇ। ਦਵਾਈਆਂ ਇਹਦੇ 'ਚ ਬਹੁਤ ਆਉਂਦੀਆਂ ਨੇ, ਬਹੁਤ ਦਵਾਈਆਂ ਆਉਂਦੀਆਂ ਨੇ, ਪਰ ਕਿਸੇ ਮਰਜ਼ੀ ਇੱਕ ਢੰਗ ਨਾਲ ਦਵਾਈ ਨਾ ਕਰ ਲਿਆ ਕਰੋ, ਡੀਵਾਰਮਿੰਗ ਤੁਹਾਡੀ ਕੰਪਲੀਟ ਹੈ। ਤੇ ਜਿਹੜੀ ਸਹੀ ਡੀਵਾਰਮਿੰਗ ਆ, ਅੱਜ, ਫਿਰ 3 ਦਿਨਾਂ ਬਾਅਦ, ਫਿਰ 18 ਤੋਂ 20 ਦਿਨਾਂ ਬਾਅਦ। ਪਰ ਆਹ ਜਿਹੜਾ ਆਪਾਂ ਡੀਵਾਰਮਿੰਗ ਕਰਦੇ ਹਾਂ, ਅੱਜ ਕਰਤੀ, ਫਿਰ 8 ਤੋਂ 10 ਦਿਨਾਂ ਬਾਅਦ, ਫਿਰ ਨਹੀਂ ਕਰਦੇ, ਫਿਰ 3-4 ਮਹੀਨੇ ਟਪਾ ਦਿੰਦੇ ਹਾਂ। ਜਦੋਂ ਪਤਾ ਲੱਗ ਜਾਂਦਾ ਵੀ ਹਾਂ ਕੋਈ ਥੋੜ੍ਹੇ ਸਿੰਪਟਮ ਜ਼ਿਆਦਾ ਪਤਾ ਲੱਗਦਾ ਗਾ, ਹੈ ਨਾ, ਫਿਰ ਡੀਵਾਰਮਿੰਗ ਕਰਦੇ ਹਾਂ। ਜੇ ਕੋਈ ਐਂ ਲੱਗਦਾ ਵੀ ਬੱਕਰੀ ਰਾਜੀ ਨਹੀਂ ਹੋ ਰਹੀ, ਜੇ ਕੋਈ ਐਂ ਲੱਗਦਾ ਵੀ ਆਪਣੇ ਖੁਸ਼ਕੀ ਜਾਨਵਰਾਂ 'ਤੇ ਵੱਧ ਆਈ ਪਈ ਆ, ਖੁਰਾਕ ਆਪਾਂ ਪ੍ਰੋਪਰ ਪਾ ਰਹੇ ਹਾਂ, ਇਹ ਕਈ ਚੀਜ਼ਾਂ ਦੇ ਮਹੱਤਵ ਹੁੰਦੇ ਨੇ। ਜਾਨਵਰ ਦਾ ਸੁਸਤ ਰਹਿਣਾ, ਇਹ ਵੀ ਇੱਕ ਡੀਵਾਰਮਿੰਗ ਦਾ ਕਾਰਨ ਹੈ।
ਜਾਨਵਰ ਨੇ ਜੇ ਖਾਈ ਜਾਂਦਾ, ਮੂੰਹ ਕਰੀ ਜਾਂਦਾ, ਗੋਹਾ ਟਾਈਪ ਕਰਦਾ, ਮੀਂਗਣਾ ਨਹੀਂ ਕਰਦਾ, ਇਹ ਵੀ ਇੱਕ ਡੀਵਾਰਮਿੰਗ ਦਾ ਕਾਰਨ ਹੈ। ਚਮੜੀ 'ਚ ਰੁੱਖਾਪਣ ਆਉਣਾ, ਖੁਰਾਕ ਤੁਸੀਂ ਚੰਗੀ ਪਾ ਰਹੇ ਹੋ, ਇਹ ਵੀ ਇੱਕ ਡੀਵਾਰਮਿੰਗ ਦਾ ਕਾਰਨ ਹੈ। ਡੀਵਾਰਮਿੰਗ ਦੇ ਕਾਰਨ ਬਹੁਤ ਹੁੰਦੇ। ਜਾਨਵਰ ਨੇ ਚਾਹ ਕੇ ਨਾ ਖਾਣਾ, ਆਪਾਂ ਲੀਵਰ ਟੌਨਿਕ ਦੇਈ ਜਾਂਦੇ ਹਾਂ, ਇਹ ਵੀ ਇੱਕ ਡੀਵਾਰਮਿੰਗ ਦਾ ਕਾਰਨ ਹੈ। ਸੋ ਕਾਰਨ ਬਹੁਤ ਹੁੰਦੇ ਨੇ। ਆਪਾਂ ਅੱਜ ਨੀਲ ਜਾਨ ਦਵਾਈ ਨਾਲ ਕੀਤੀ ਆ, ਡੋਜ਼ ਮੁਤਾਬਕ ਕੀਤੀ ਆ। ਇਸ ਮਸਲੇ 'ਚ ਵੀਰ ਬਣੇ ਸਾਰੇ ਵੀਡੀਓ ਸੁਣ ਲਿਓ, ਫੋਨ ਨਾ ਕੋਈ ਆਵੇ, ਕਿਉਂਕਿ ਬਾਰ-ਬਾਰ ਬਾਰ-ਬਾਰ ਇੱਕੋ ਹੀ ਗੱਲਾਂ ਦੱਸ ਦੱਸ ਕੇ ਮੇਰਾ ਵੀ ਦਿਮਾਗ ਹੱਲ ਜਾਂਦਾ ਬਈ। ਠੀਕ ਹੈ, ਤੇ ਚੰਗੀ ਲੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ, ਜਿਹੜੀ ਨਵੇਂ ਭਰਾਵਾਂ ਦੇ ਕੰਮ ਆਵੇ। ਧੰਨਵਾਦ ਜੀ, ਜਿਉਂਦੇ ਵਸਦੇ।